ਸਭ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਆਪ ਸਭ ਨੂੰ ਪਤਾ ਹੀ ਹੈ ਕਿ ਹੁਸ਼ਿਆਰਪੁਰ ਬੰਦ ਦੀ ਕਾਲ ਜਿਹੜੀ ਆ ਸਮੂਹ ਵਾਲਮੀਕੀ ਸਮਾਜ ਵੱਲੋਂ ਦਿੱਤੀ ਗਈ ਸੀ, ਜਿਸ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਹਰਿਆਣਾ ਰੋਡ ਤੇ ਸਥਿਤ ਜਿਹੜੀ ਭਗਵਾਨ ਵਾਲਮੀਕੀ ਮਹਾਰਾਜ ਦੀ ਭਵਯ ਮੂਰਤੀ ਆ, ਸਾਡਾ ਆਸ਼ਰਮ ਆ, ਉਸ ਆਸ਼ਰਮ ਦੀ ਜਿਹੜੀ ਜਗ੍ਹਾ ਦਾ ਆਪਸੀ ਕੋਈ ਡਿਸਪਿਊਟ ਚੱਲ ਰਿਹਾ ਸੀ ਸਾਡਾ, ਜੋ ਕਿ ਨਾ ਹਜੇ ਸਰਕਾਰ ਨਾਲ ਹੋ ਪਾ ਰਿਹਾ ਕਲੀਅਰ ਔਰ ਨਾ ਹੀ ਹਜੇ ਪ੍ਰਸ਼ਾਸਨ ਦੇ ਨਾਲ ਹੋ ਪਾ ਰਿਹਾ, ਜਿਸ ਸੰਬੰਧ ਦੇ ਵਿੱਚ ਜਿਹੜੀ ਕਾਲ ਬੰਦ ਦੀ ਦਿੱਤੀ ਗਈ ਸੀ, ਕਿਉਂਕਿ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਉੱਥੇ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਇਸ ਕਰਕੇ ਸਮੂਹ ਵਾਲਮੀਕੀ ਸਮਾਜ ਦੇ ਵਿੱਚ ਰੋਸ ਸੀ, ਤਾਂ ਇਹ ਕਾਲ ਦਿੱਤੀ ਗਈ ਸੀ। ਤੇ ਕਾਲ ਨੂੰ ਵਾਪਸ ਲੈਣ ਦਾ ਕਾਰਨ ਇਹ ਆ ਕਿ ਕੱਲ ਸਮਾਂ ਸ਼ਾਮੀ 3:30 ਵਜੇ ਦੇ ਕਰੀਬ DSP Amarnath ਜੀ, ਸਿਟੀ ਹੁਸ਼ਿਆਰਪੁਰ, SPD ਬਾਈਆ ਜੀ ਔਰ ਰਾਹੁਲ ਚਾਪਾ ਜੀ ADC, ਇਹ ਸਾਡੇ ਕੋਲ ਆਏ ਮਿਊਨਿਸਪਲ ਕਾਰਪੋਰੇਸ਼ਨ। ਔਰ ਉੱਥੇ ਆ ਕੇ ਇਹਨਾਂ ਨੇ ਕਾਲ ਬੰਦ ਦਾ ਸਾਨੂੰ ਕਿਹਾ ਵੀ ਸਮੂਹ ਵਾਲਮੀਕੀ ਸਮਾਜ ਵੱਲੋਂ ਜਿਹੜੀ ਕਾਲ ਆ ਉਹ ਸ਼ਹਿਰ ਬੰਦ ਦੀ ਜਿਹੜੀ ਵਾਪਸ ਲਈ ਜਾਵੇ। ਪਰ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਿਹੜਾ ਆਸ਼ਵਾਸਨ ਜਿਹੜਾ ਅਸੀਂ ਇਹਨਾਂ ਨੂੰ ਨਹੀਂ ਦਿੱਤਾ ਕਿ ਅਸੀਂ ਹੁਸ਼ਿਆਰਪੁਰ ਜਿਹੜੇ ਬੰਦ ਦੀ ਕਾਲ ਵਾਪਸ ਲਵਾਂਗੇ। ਸਾਡਾ ਇਹੀ ਸੀ ਕਿ ਅਸੀਂ ਜੇ ਬੰਦ ਵਾ ਤਾਂ ਬੰਦ ਹੀ ਹੈ ਹੁਸ਼ਿਆਰਪੁਰ। ਪਰ ਉਹਨਾਂ ਨੇ ਫਿਰ ਕੁਝ ਵਿੱਚੋਂ ਨਿੱਜੀ ਕਾਰਨ ਇੱਦਾਂ ਦੇ ਦੱਸੇ ਆ, ਕੁਝ ਗੱਲਾਂ ਇੱਦਾਂ ਦੀਆਂ ਦੱਸੀਆਂ ਕਿ ਜੇ ਅਸੀਂ ਬੈਠ ਕੇ ਤੁਹਾਡਾ ਸੌਰਟ ਆਊਟ ਕਰਵਾ ਦਈਏ, ਤੁਹਾਡੇ ਜਿਹੜੇ ਆਸ਼ਰਮ ਦੀ ਜਗ੍ਹਾ ਵਾ ਉਹਦੀ ਅਸੀਂ ਰਜਿਸਟਰੀ ਵੀ ਤੁਹਾਨੂੰ ਕਰਵਾ ਕੇ ਦਈਏ, ਭਾਵੇਂ ਡਿਵੈਲਪਮੈਂਟ ਦੇ ਪੈਸਿਆਂ ਚੋਂ ਕਰਾ ਕੇ ਦਈਏ, ਭਾਵੇਂ ਸਰਕਾਰ ਕਰਵਾ ਕੇ ਦੇਵੇ ਜਾਂ ਐਡਮਿਨਿਸਟ੍ਰੇਟਰ ਕਰਵਾ ਕੇ ਦੇ, ਤੁਹਾਨੂੰ ਉਹ ਜਗ੍ਹਾ ਵੀ ਕਰਵਾ ਕੇ ਦਿੰਦੇ ਆ, ਨਾਮ ਤੁਹਾਡੇ, ਔਰ ਉਹਦੀ ਉਸਾਰੀ ਵੀ ਜਿਹੜੀ ਆ ਜਿੱਥੇ ਤੱਕ ਪੋਸੀਬਲ ਹੋ ਸਕਦਾ ਉਹ ਉਸਾਰੀ ਵੀ ਕਰਵਾ ਕੇ ਦੇਣਗੇ, ਚਾਰ ਦੀਵਾਰੀ ਵੀ ਕਰਵਾ ਕੇ ਦੇਣਗੇ। ਔਰ ਉਹ ਕਹਿੰਦੇ ਆ ਇਸ ਕਰਕੇ ਜਿਹੜੀ ਆ ਕਾਲ ਅਸੀਂ ਵਾਪਸ ਲਈ ਸੀਗੀ, ਬਸ ਇਹੀ ਕਾਰਨ ਸੀ ਕਾਲ ਵਾਪਸ ਲੈਣ ਦਾ ਕਿ ਜੇ ਸਾਡੀ ਬੈਠ ਕੇ ਮੁੱਕਦੀ ਆ ਤਾਂ ਸ਼ਹਿਰ ਵਾਸੀ ਵੀ ਸਾਡੇ ਆਪਣੇ ਹੀ ਭਰਾ ਵਾ, ਉਹਨਾਂ ਦਾ ਵੀ ਜਿੱਦਾਂ ਕਾਰੋਬਾਰ ਜਿੱਦਾਂ ਸਾਡਾ ਵਾ ਇੱਦਾਂ ਉਹਨਾਂ ਦਾ ਵੀ ਚੱਲਦਾ, ਉਹਨਾਂ ਦੇ ਕੋਈ ਪਰਿਵਾਰਾਂ ਦੇ ਬੱਚੇ ਆ, ਕਿਉਂਕਿ ਗਰਮੀ ਕਾਰਨ ਤੇ ਵੈਸੇ ਹੀ ਜਿਹੜਾ ਵਾ ਬਾਜ਼ਾਰ ਦੇ ਵਿੱਚ ਉੱਦਾਂ ਹੀ ਨਹੀਂ ਗਾਹਕ ਵੜ ਰਹੇ ਆ। ਸੋ ਅਸੀਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ, ਬਿਲਕੁਲ ਅਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸ਼ਹਿਰ ਵਾਸੀਆਂ ਦਾ ਸਹਿਯੋਗ ਵੀ ਨਾਲ ਆ, ਤੇ ਇਸ ਕਰਕੇ ਅਸੀਂ ਜਿਹੜੀ ਕਾਲ ਵਾਪਸ ਲਈ ਗਈ। ਜੇ ਸਾਡੀ ਬੈਠ ਕੇ ਨਿਬੜਦੀ ਆ ਤਾਂ ਅਸੀਂ ਬੈਠ ਕੇ ਹੀ ਨਿਬੇੜਾਂਗੇ, ਨਾ ਕਿ ਬੰਦ ਕਰਵਾ ਕੇ।
ਠੀਕ ਹੈ ਜੀ। ਉਹ ਕਿਹੜੇ ਬੰਦੇ ਆ ਜਿਹੜੇ ਕੁਛ ਜਿਹੜੇ ਕਰਦੇ ਪਏ ਆ ਪ੍ਰੋਬਲਮ ਕ੍ਰੀਏਟ?
ਉਹਨਾਂ ਦੇ ਨਾਮ ਜਿਹੜੇ ਆ ਉਹ ਅਸੀਂ ਐਡਮਿਨਿਸਟ੍ਰੇਟਰ ਨੂੰ ਦੇ ਚੁੱਕੇ ਆ।
ਅੱਛਾ ਜੀ।
ਉਹਦੇ ਵਿੱਚ ਦੇਖੋ ਹੁਣ ਕੀ ਕਾਰਵਾਈ ਕਿਹਦੇ ਕਿਹਦੇ ਉੱਤੇ ਹੁੰਦੀ ਆ, ਬਾਈ ਨੇਮ ਕਿਹਨਾਂ ਕਿਹਨਾਂ ਦੇ ਉੱਤੇ ਪਰਚਾ ਦਰਜ ਹੁੰਦਾ ਵਾ। ਸ਼ੱਕ ਦੇ ਆਧਾਰ ਤੇ ਜਿਹੜੇ ਜਿਹੜੇ ਬੰਦੇ ਸੀਗੇ ਉਹ ਨਾਮ ਦੇ ਦਿੱਤੇ ਗਏ ਆ। ਸਮੂਹ ਵਾਲਮੀਕੀ ਸਮਾਜ ਵੱਲੋਂ ਉਹ ਜਿਹੜੀ ਆ ਬੰਦਿਆਂ ਦੇ ਨਾਮ ਔਰ ਬਿਆਨ ਜਿਹੜੇ ਉਹ ਦਰਜ ਕਰਵਾ ਦਿੱਤੇ ਗਏ ਆ। Then ਹੁਣ ਦੇਖਦੇ ਆ ਕਿ ਪ੍ਰਸ਼ਾਸਨ ਕੀ ਕਰਦਾ ਵਾ। ਔਰ ਜੇ ਸਾਨੂੰ ਪ੍ਰਸ਼ਾਸਨ ਦੀ ਅੱਖ ਦੇ ਵਿੱਚ ਜਰਾ ਵੀ ਬਾਲ ਨਜ਼ਰ ਆਇਆ ਸਾਨੂੰ ਜਗ੍ਹਾ ਦਿਵਾਉਣ ਦੇ ਵਿੱਚ ਜਾਂ ਸਾਨੂੰ ਇਨਸਾਫ ਦਿਵਾਉਣ ਦੇ ਵਿੱਚ, ਤੇ ਅਸੀਂ ਬਿਲਕੁਲ ਵੀ ਇੱਕ ਕਦਮ ਵੀ ਪਿੱਛੇ ਨਹੀਂ ਹਟੇ ਹਾਂ। ਅਸੀਂ ਕਾਲ ਵੀ ਦੁਬਾਰਾ ਦੇਵਾਂਗੇ, ਹੋ ਸਕਿਆ ਤਾਂ ਜ਼ਿਲ੍ਹਾ ਬੰਦ ਛੱਡੋ, ਪੰਜਾਬ ਬੰਦ ਕਰਾਵਾਂਗੇ। ਪੰਜਾਬ ਦੇ ਵਿੱਚ ਇਹ ਗੱਲ ਨਾ ਬਣੀ ਤਾਂ ਅਸੀਂ ਭਾਰਤ ਬੰਦ ਕਰਾਵਾਂਗੇ। ਸੋ ਸਾਡੀ ਜਿਹੜੀ ਕੌਮ ਆ ਉਹ ਯੋਧਿਆਂ ਦੀ ਕੌਮ ਆ, ਬਲੀਦਾਨਾਂ ਦੀ ਮੂਰਤ ਵਾ, ਅਸੀਂ ਕਿਸੇ ਗੱਲੋਂ ਵੀ ਪਿੱਛੇ ਨਹੀਂ ਹਟਦੇ ਆ। ਜੇ ਸਾਨੂੰ ਜਰਾ ਕੁ ਵੀ ਸੰਦੇਹ ਹੋਇਆ ਕਿ ਪ੍ਰਸ਼ਾਸਨ ਸਾਡੇ ਨਾਲ ਕੋਈ ਧੋਖਾ ਕਰ ਰਿਹਾ ਵਾ ਜਾਂ ਸਾਨੂੰ ਕੋਈ ਲੋਲੀਪੌਪ ਦੇ ਰਿਹਾ ਵਾ, ਤੇ ਆਪਾਂ ਪੂਰਾ ਵਾਲਮੀਕ ਸਮਾਜ ਡਟ ਕੇ ਖੜਾ ਵਿਰੋਧ ਦੇ ਵਿੱਚ, ਇਦਾਂ ਦੀ ਵੀ ਕੋਈ ਗੱਲ ਨਹੀਂ।
ਠੀਕ ਹੈ। ਆਪਣਾ ਨਾਮ ਦੱਸ ਦਿਓ ਤੇ ਕੀ ਅਹੁਦਾ ਹੈ ਆਪਣਾ ਵਾਲਮੀਕ ਸਮਾਜ ਦੇ ਸੰਸਥਾਵਾਂ ਵਿੱਚ?
ਮੈਂ ਕਰਨਜੋਤ ਆਦੀਆ, ਪ੍ਰਧਾਨ ਸਫਾਈ ਕਰਮਚਾਰੀ ਯੂਨੀਅਨ, ਰਜਿਸਟਰਡ ਮਿਊਨਿਸਪਲ ਕਾਰਪੋਰੇਸ਼ਨ ਹੁਸ਼ਿਆਰਪੁਰ ਤੋਂ ਬੋਲ ਰਿਹਾ ਹਾਂ। ਇਹ ਸਾਰੇ ਮੇਰੇ ਨਾਲ ਮੇਰੇ ਅਹੁਦੇਦਾਰ, ਮੇਰੇ ਸਾਥੀ ਬੈਠੇ ਨੇ, ਸਾਡੇ ਵਾਈਸ ਪ੍ਰਧਾਨ ਜੀ ਬੈਠੇ ਨੇ, ਵਾਈਸ ਚੇਅਰਮੈਨ ਜੀ ਬੈਠੇ ਨੇ, ਸਾਡੇ ਕੈਸ਼ੀਅਰ ਸਾਹਿਬ ਬੈਠੇ ਨੇ, ਸੀਨੀਅਰ ਮੈਂਬਰ ਬੈਠੇ ਨੇ ਔਰ ਇਹ ਅਹੁਦੇਦਾਰਾਂ ਦੇ ਨਾਲ ਨਾਲ ਸੁਪਰਵਾਈਜ਼ਰ ਵੀ ਨੇ, ਜਿਨ੍ਹਾਂ ਦੇ ਕੋਲ 50-50, 60-60, 70-70 ਬੰਦੇ ਕੰਮ ਕਰਦੇ ਆ। ਸੋ ਸਾਡਾ ਜਿਹੜਾ ਜੱਥਾ ਬੜਾ ਵੱਡਾ ਆ। ਸੋ ਅਸੀਂ ਇਸੀ ਕਰਕੇ ਜਿਹੜਾ ਸ਼ਾਂਤ ਬੈਠੇ ਆ, ਇਹ ਨਹੀਂ ਕਿ ਸਾਡੇ ਕੋਲ ਮੈਨ ਪਾਵਰ ਦੀ ਕਮੀ ਹੈ ਜਾਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕਮੀ ਹੈ। ਅਸੀਂ ਹਰ ਤਰ੍ਹਾਂ ਦੀ ਕਮੀਆਂ ਪੇਸ਼ੀਆਂ ਪੂਰੀਆਂ ਕਰਕੇ ਬੈਠੇ ਆ। ਸਿਰਫ ਇਸ ਕਰਕੇ ਥੋੜਾ ਡਿਲੇ ਕਰਦੇ ਪਏ ਕਿ ਜੇ ਪ੍ਰਸ਼ਾਸਨ ਬਿਠਾ ਕੇ ਮੁਕਾ ਦੇਵੇ ਤਾਂ ਕਿਸੇ ਸ਼ਹਿਰ ਵਾਸੀਆਂ ਨੂੰ ਸਾਡੀ ਵਜ੍ਹਾ ਨਾਲ ਪ੍ਰੋਬਲਮ ਨਾ ਕ੍ਰੀਏਟ ਕਰਨੀ ਪਵੇ। ਸਫਾਈ ਦਾ ਕੰਮ ਵੀ ਅਸੀਂ ਤਾਂ ਹੀ ਬੰਦ ਨਹੀਂ ਕਰਵਾ ਰਹੇ ਕਿਉਂਕਿ ਸ਼ਹਿਰ ਵਾਸੀ ਵੀ ਸਾਡੇ ਆ, ਕਿਉਂਕਿ ਇਹਨਾਂ ਦੀ ਸਿਹਤ ਨੂੰ ਵੀ ਮੁੱਖ ਰੱਖਦੇ ਹੋਏ ਗਰਮੀ ਦਾ ਮੌਸਮ ਆ, ਕੂੜਾ ਜਮ੍ਹਾਂ ਕਰ ਦਿੱਤਾ, ਮੁੜ ਕੇ 100 ਤਰ੍ਹਾਂ ਦੀ ਬਿਮਾਰੀ ਲੱਗਣੀ ਜੇ ਸਾਡੀ ਬੈਠ ਕੇ ਮੁੱਕਦੀ ਆ। ਸੋ ਇਸ ਕਰਕੇ ਅਸੀਂ ਜਿਹੜਾ ਸ਼ਾਂਤ ਬੈਠੇ ਆ।
ਇਹ ਤਾਂ ਤੁਸੀਂ ਬਹੁਤ ਸਿਆਣਪ ਵਾਲੀ ਗੱਲ ਕੀਤੀ ਹੈ ਕਿ ਜੇ ਬੈਠ ਕੇ ਸਾਡੀ ਗੱਲ ਨਿਬੜਨ ਡਈ ਆ ਤੇ ਆਪਾਂ ਜ਼ਰੂਰੀ ਸ਼ਹਿਰ ਵਾਸੀ ਜਾਂ ਹੋਰ ਲੋਕ ਤੰਗ ਕਰਨੇ ਆ।
ਬਿਲਕੁਲ ਠੀਕ ਹੈ ਜੀ।
ਤੇ ਉਹ ਵੀ ਆਪਣੇ ਭਰਾ ਆ ਸਾਰੇ।
ਉਹ ਵੀ ਸਾਰੇ ਆਪਣੇ ਭਰਾ। ਹਮੇਸ਼ਾ ਅਸੀਂ ਸ਼ਹਿਰ ਵਾਸੀਆਂ ਦਾ ਸਹਿਯੋਗ ਰਿਹਾ ਔਰ ਮੈਂ ਧੰਨਵਾਦ ਕਰਦਾ ਵਾਂ ਵਪਾਰ ਮੰਡਲ ਦਾ, ਧਾਰਮਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਸਾਨੂੰ ਫੋਨ ਦੇ ਉੱਤੇ ਇੰਨੇ ਕੁ ਮੈਸੇਜਸ ਭੇਜੇ ਆ, ਫੋਨ ਕਾਲ ਕੀਤੇ ਆ ਕਿ ਅਸੀਂ ਬੰਦ ਕਰਾਉਣ 'ਚ ਬਿਲਕੁਲ ਤੁਹਾਡੇ ਨਾਲ ਖੜੇ ਹਾਂ। ਤੇ ਤੁਸੀਂ ਜਿਸ ਤਰ੍ਹਾਂ ਵੀ ਜਿੰਨੇ ਦਿਨ ਵੀ ਉਹ ਕਹਿੰਦੇ ਬਾਜ਼ਾਰ ਬੰਦ ਰੱਖਣਾ ਪਿਆ, ਸਾਨੂੰ ਮਹਾਰਾਜ ਦੀ ਜਿਹੜੀ ਜਗ੍ਹਾ ਵਾ ਉਹ ਕਲੀਅਰ ਹੋਣੀ ਚਾਹੀਦੀ ਆ, ਕਿਉਂਕਿ ਭਗਵਾਨ ਵਾਲਮੀਕੀ ਮਹਾਰਾਜ ਜਿਹੜੇ ਉਹ ਇਕੱਲੇ ਵਾਲਮੀਕ ਸਮਾਜ ਦੇ ਗੁਰੂ ਨਹੀਂ ਆ, ਉਹ ਜਗਤ ਗੁਰੂ ਨੇ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਭਗਵਾਨ ਰਾਮਚੰਦਰ ਜੀ ਉਹਨਾਂ ਦਾ ਵਜੂਦ ਕਾਇਮ ਆ। ਇਸ ਕਰਕੇ ਉਹ ਅੱਜ ਨਾ ਹੁੰਦੇ ਤਾਂ ਅੱਜ ਭਗਵਾਨ ਰਾਮਚੰਦਰ ਜੀ ਨਹੀਂ ਹੋਣੇ ਸੀਗੇ। ਸੋ ਇਸ ਕਰਕੇ ਬਹੁਤ ਵੱਡੀ ਹਸਤੀ ਆ, ਸਮਾਜ ਵੀ ਸਾਰਾ ਸਾਡੇ ਨਾਲ ਆ, ਸ਼ਹਿਰ ਵਾਸੀ ਵੀ ਨਾਲ ਆ, ਬੜਾ ਵਧੀਆ ਹੁੰਗਾਰਾ ਮਿਲਿਆ। ਆਪਾਂ ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਹਿਯੋਗ ਦਿੱਤਾ। ਔਰ ਨਾਲ ਦੀ ਨਾਲ ਇੱਕ ਅਪੀਲ ਹੋਰ ਛੋਟੀ ਜਿਹੀ ਕਰਨਾ ਚਾਹੁੰਦੇ ਹਾਂ ਆਪਾਂ ਤੁਹਾਡੇ ਮਾਧਿਅਮ ਰਾਹੀਂ ਮੀਡੀਆ ਦੇ, ਕਿ ਜੇ ਸਾਨੂੰ ਭਵਿੱਖ ਵਿੱਚ ਜਾਂ ਅੱਗੇ ਦੇ ਸਮੇਂ ਦੇ ਵਿੱਚ ਸਾਨੂੰ ਜੇ ਲੱਗਾ ਕਿ ਸਾਡੀ ਗੱਲ ਨਹੀਂ ਮੰਨ ਹੋ ਰਹੀ ਹੈ ਤੇ ਸਾਨੂੰ ਪੂਰਨ ਤੌਰ ਤੇ ਤੁਹਾਡਾ ਸਹਿਯੋਗ ਚਾਹੀਦਾ। ਜੇ ਬੰਦ ਕਰਨਾ ਪਿਆ ਤਾਂ ਆਪਾਂ ਬੰਦ ਵੀ ਕਰਨਾ ਪਊਗਾ।